ਭਾਈਆ ਦੇ ਆਈਡੀ ਦੇ।
ਗੱਲਬਾਤ ਜਿਹੜੀ ਆ ਉਹ talbir singh gill ਦੇ ਨਾਲ ਕੋਸ਼ਿਸ਼ ਜਿਹੜੀ ਆ ਕਰਾਂਗੇ।
ਖੜ ਜਾਓ, ਖੜ ਜਾਓ ਭਾਈ, ਮਾੜਾ ਜਿਹਾ ਵੇਖਿਓ ਭਾਈ, ਮਾੜਾ ਜਿਹਾ ਭਾਜੀ, ਭਾਜੀ, ਭਾਜੀ।
ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ talbir singh gill ਜਿਹੜੇ ਨੇ ਉਹ ਇਸ ਵਕਤ ਪਹੁੰਚ ਚੁੱਕੇ ਨੇ।
ਭਾਈ ਅੱਗੇ ਆਇਓ, ਗਾਂਹ ਨੂੰ ਆਇਓ ਥੋੜਾ ਪਿਛਾਂਹ ਨੂੰ ਆਇਓ।
ਜਿੰਦਾਬਾਦ, ਜਿੰਦਾਬਾਦ।
ਸਭ ਤੋਂ ਪਹਿਲਾਂ ਤੇ ਮੈਂ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਔਰ ਇਹਨਾਂ ਹੰਕਾਰੀਆਂ ਦਾ ਹੰਕਾਰ ਭੰਨਿਆ। ਔਰ ਸਭ ਤੋਂ ਵੱਡੀ ਗੱਲ, ਇਹ ਤਲਬੀਰ ਸਿੰਘ ਦੀ ਜਿੱਤ ਨਹੀਂ ਹੈ, ਇਹਨਾਂ ਸਾਰਿਆਂ ਦੀ ਜਿੱਤ, ਇਹ halka majita ਦੀ ਵੱਡੀ ਜਿੱਤ ਆ।
ਪਿੱਛੇ ਆ ਜਾਓ ਭਾਜੀ, ਪਿੱਛੇ ਆ ਜਾਓ।
ਔਰ ਜਿਹੜੇ ਬੰਦੇ ਇੱਥੇ ਹੰਕਾਰ ਨਾਲ ਗੱਲ ਕਰਦੇ ਸੀ ਜਾਂ ਕਰਕੇ ਗਏ ਨੇ, ਜਿਹੜੇ ਉਦਣ ਮੈਨੂੰ ਕਹਿੰਦੇ ਸੀ ਕਿ ਇਹਦੇ ਮੂੰਹ ਤੇ ਚਪੇੜ ਮਾਰਿਓ, ਮੈਂ ਅੱਜ ਉਹਨਾਂ ਨੂੰ ਕਹਿਣਾ ਕਿ ਪੁੱਛੋ ਹੁਣ ਫਿਰ ਲੋਕਾਂ ਨੇ ਕਿਹਦੇ ਮੂੰਹ ਤੇ ਚਪੇੜ ਮਾਰੀ।
ਭਾਈਆ ਠੀਕ ਹੈ।
ਇਹਨਾਂ ਲੋਕਾਂ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ। ਅੱਜ ਤੇਤੀਆਂ ਦੇ ਵਿੱਚੋਂ
ਉਹ ਧੱਕੇ ਨਾ ਮਾਰੋ, ਧੱਕੇ ਨਾ ਮਾਰੋ।
ਤਿੰਨ akali dal, ਇੱਕ ਕਾਂਗਰਸ ਹੈ। ਮੇਰਾ ਫੋਨ ਦੇਈ। ਇਹ ਤਿੰਨ akali dal, ਇੱਕ ਕਾਂਗਰਸ। ਤੁਹਾਨੂੰ ਬੜੀਆਂ ਵਧੀਆ ਅੱਜ ਮਜ਼ੇਦਾਰ ਚੀਜ਼ਾਂ ਵਿਖਾਵਾਂਗੇ। ਇਹ ਮੈਂ ਜਿਹੜੇ ਕੁੱਤੀ ਚੋਰ ਰਲੇ ਸੀ ਨਾ, ਅੱਜ ਮੈਂ ਨੰਗੇ ਕਰਨ ਲੱਗਾ ਇਹਨਾਂ ਨੂੰ ਸਾਰਿਆਂ ਨੂੰ। ਇਹਨਾਂ ਕਾਂਗਰਸੀਆਂ ਨੇ ਤੇ ਅਕਾਲੀਆਂ ਨੇ ਰਲ ਕੇ ਜ਼ੋਰ ਲਾ ਲਿਆ ਕਿ ਅਸੀਂ ਇਹਨਾਂ ਨੂੰ ਹਰਾਉਣਾ, ਪਰ ਗੁਰੂ ਨੇ ਇਹੋ ਜਿਹੀ ਕਿਰਪਾ ਕੀਤੀ ਕਿ ਲੋਕਾਂ ਦੀ ਜਿਹੜੀ ਉਹ ਬਹੁਤ ਵੱਡੀ ਜਿੱਤ ਹੋਈ।
ਫੋਨ ਥੋੜਾ ਪਿੱਛੇ। ਆਜੋ ਆਜੋ ਭਾਜੀ, ਇੱਧਰ ਆਓ, ਮੇਰੇ ਪਿੱਛੋਂ ਲੰਘੋ।
ਆਹ ਦੇਖੋ ਇਹ ਕੀ ਕੁਛ ਉੱਤੇ ਹਲਕਾ ਚ ਦਿਖਾਈ ਦੇ ਰਿਹਾ।
ਆਜੋ ਆਜੋ ਆਜੋ।
ਆ ਇੱਕ ਕਾਂਗਰਸ ਦਾ, ਇੱਕ ਜਿੱਤਿਆ ਕਾਂਗਰਸੀ, ਤਿੰਨ ਜਿੱਤੇ akali dal, 29 ਜਿੱਤੀ amm adami party. ਆਹ ਵੇਖੋ akali dal ਦਾ ਝੰਡੀ akali dal ਦੀ ਤੇ ਪੋਸਟਰ ਕਾਂਗਰਸ ਦਾ। ਆਹ ਵੇਖੋ ਝੰਡੀ akali dal ਦੀ, ਪੋਸਟਰ ਕਾਂਗਰਸ ਦਾ। ਪਰ ਮੈਂ ਉਦੋਂ ਇੱਕ ਰੈਲੀ 'ਚ ਗੱਲ ਕਹੀ ਸੀ, ਮੈਂ ਰੈਲੀ 'ਚ ਇਹ ਗੱਲ ਕਹੀ ਸੀ ਕਿ ਉਹ ਦਿਨ ਦੂਰ ਨਹੀਂ, ਮੈਂ ਇਹਨਾਂ ਦੋਵਾਂ ਨੂੰ ਪੱਟ ਕੇ ਬਾਹਰ ਸੁੱਟੂੰਗਾ। ਮੈਂ ਇਹਨਾਂ ਲੋਕਾਂ ਦੇ ਸਿਰ ਤੇ ਬੜਕ ਮਾਰੀ ਸੀ ਕਿ ਅੱਜ ਇਹਨਾਂ ਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ, ਜਿਹੜੇ ਕਾਂਗਰਸ ਦੇ ਹਲਕੇ ਦੇ ਵਿੱਚ ਦਲਾਲ ਆ ਨਾ, ਜਿਹੜੇ ਚੰਦ ਪੈਸੇ ਲੈ ਕੇ akali dal ਦੀ ਮਦਦ ਤੇ ਆ ਜਾਂਦੇ ਆ। ਇੱਕ ਸਾਡਾ ਉੱਥੇ ਕਾਂਗਰਸ ਦਾ ਹੋਰ ਵੀ ਗਰੁੱਪ ਆ, ਜਿਹੜਾ ਰੋਜ਼ ਇਹ ਗੱਲ ਕਹਿੰਦਾ ਸੀ ਕਾਂਗਰਸ ਨੂੰ ਇਹਨਾਂ ਨੇ ਖਤਮ ਕਰਤਾ ਬਾਈਕਾਟ ਕਰਕੇ। ਅੱਜ ਇਹਨਾਂ ਲੋਕਾਂ ਨੂੰ ਮੈਂ ਕਹਿੰਦਾ ਕਿ ਤੁਹਾਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਤੁਸੀਂ akali dal ਵਾਸਤੇ ਦਿਨ ਰਾਤ ਇੱਕ ਕਰਤਾ। ਅਨੇਕਾਂ ਪਿੰਡਾਂ ਦੀਆਂ ਮੇਰੇ ਕੋਲ ਫੋਟੋਆਂ ਪਈਆਂ ਜਿਹੜੀਆਂ ਮੈਂ ਹੁਣ ਜਾਰੀ ਕਰੂੰਗਾ, ਜਿੱਥੋਂ ਇਹਨਾਂ ਨੇ ਅਕਾਲੀਆਂ ਨੇ ਤੇ ਕਾਂਗਰਸੀਆਂ ਨੇ ਰਲ ਕੇ ਤਨ ਦਾ ਜ਼ੋਰ ਲਾ ਲਿਆ ਔਰ ਉਹਨਾਂ ਪਿੰਡਾਂ ਚੋਂ ਵੀ ਬੁਰੀ ਤਰ੍ਹਾਂ ਹਾਰੇ। ਸਰਹਾਲਾ ਪਿੰਡ ਜਿੱਥੋਂ akali dal ਨੂੰ ਓਨਲੀ 3 ਵੋਟਸ ਸਾਨੂੰ 200 ਕੁਛ ਵੋਟਾਂ ਪਈਆਂ, akali dal ਨੂੰ 3 ਪਈ ਤੇ ਕਾਂਗਰਸ ਨੂੰ 0। ਚਲੋ ਕਾਂਗਰਸ ਤੇ ਸ਼ਾਇਦ ਰਲੀ ਸੀ ਸਾਰੇ, ਇਸ ਕਰਕੇ ਇਹਨਾਂ 3 ਵੋਟਾਂ। ਔਰ ਮੈਂ ਰੱਬ ਤੋਂ ਡਰ ਕੇ ਕਹਿਣਾ, ਮੈਨੂੰ ਮਾਣ ਸੀ ਇਹਨਾਂ ਆਪਣੇ ਭੈਣ ਭਰਾਵਾਂ ਤੇ। ਔਰ ਇਹ ਜਿਹੜਾ ਹਲਕਾ ਜਿਹੜਾ ਬਹੁਤ ਲੰਮੇ ਸਮੇਂ ਤੋਂ ਇਹ ਮਹਿਸੂਸ ਕਰ ਰਹੇ ਸੀ ਲੋਕ ਕਿ ਸਾਡੀ ਜਿਹੜੀ ਇੱਥੇ ਡਿਵੈਲਪਮੈਂਟ ਵੀ ਰੁਕੀ ਆ, ਸਾਡੇ ਅਨੇਕਾਂ ਕੰਮ ਜਿਹੜੇ ਹੋਣ ਵਾਲੇ। ਔਰ ਜਦੋਂ ਦਾ ਮੈਂ amm adami party ਚ ਆਇਆ, ਮੈਂ ਉਹ ਡਿਵੈਲਪਮੈਂਟ ਵੀ ਕਰਾਇਆ ਰਿਹਾ ਔਰ ਜਿੱਥੇ ਮੈਂ ਲੋਕਾਂ ਦੇ ਕੰਮ ਵੀ ਕਰਾ ਰਿਹਾ। ਔਰ ਮੈਂ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਫੇਰ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਨੇ ਅੱਜ ਸਾਡੀ ਬਾਂਹ ਫੜੀ ਔਰ ਚਾਰੇ ਦੀਆਂ ਚਾਰੇ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ ਦੇ ਵਿੱਚ।
ਬੋਲੇ ਸਤਿ ਸ੍ਰੀ ਅਕਾਲ।
halka majita ਦੇ ਵਿੱਚ ਕੋਈ ਵੀ ਜਿਹੜਾ ਆ ਕੇ ਆਪਣਾ ਜਿਹੜਾ ਰਾਜ ਸਥਾਪਿਤ ਨਹੀਂ ਕਰ ਸਕਦਾ, ਬੜਾ ਮਾਣ ਸੀ।
ਉਹਨਾਂ ਨੂੰ ਬੜਾ ਮਾਣ ਸੀਗਾ ਆਪਣੇ ਹਲਕੇ ਦੇ ਉੱਤੇ ਕਿ ਮੇਰੇ ਲੋਕ ਜਿਹੜੇ ਮੇਰੇ ਨਾਲ ਨੇ, akali dal ਦੇ ਨਾਲ ਨੇ।
ਔਰ ਜੇਲ੍ਹ ਦੇ ਅੰਦਰੋਂ ਵੀ ਜਿਹੜੀਆਂ ਉਹਨਾਂ ਦੀ ਟੀਮ ਜਿਹੜੀ ਲਗਾਤਾਰ ਪੋਸਟਾਂ ਪਾਉਂਦੀ ਰਹੀ ਕਿ ਜਿਹੜੀ ਆ ਮਜੀਠੇ ਦੇ ਵਿੱਚ ਸ਼੍ਰੋਮਣੀ akali dal ਦੀ ਹੀ ਜਿੱਤ ਹੋਣੀ।
ਦੇਖੋ, ਇਹ ਕਹਿਣ ਦੀਆਂ ਗੱਲਾਂ ਸੀਗੀਆਂ ਉਹਨਾਂ ਦੀਆਂ। ਮੈਨੂੰ ਪਤਾ ਸੀ ਕਿ ਲੋਕਾਂ ਨੇ ਵੋਟ ਐਤਕੀ ਕਿੱਥੇ ਪਾਉਣੀ, ਲੋਕਾਂ ਦਾ ਮਨ ਕਿੱਥੇ ਬਣਿਆ। ਜੇਲ੍ਹ ਚੋਂ ਬਹੁਤ ਫੋਨ ਆਏ ਲੋਕਾਂ ਨੂੰ, ਲੋਕਾਂ ਨੂੰ ਇੰਨੇ ਜੇਲ੍ਹ ਚੋਂ ਫੋਨ ਆਏ, ਦਬਕੇ ਮਾਰੇ ਗਏ, ਬੜਾ ਕੁਝ ਕੀਤਾ ਗਿਆ, ਮੈਨੂੰ ਲੋਕਾਂ ਨੇ ਦੱਸਿਆ। ਪਰ ਮੈਨੂੰ ਪਤਾ ਸੀ ਮੇਰੇ ਭੈਣ ਭਰਾ ਮੇਰੇ ਨਾਲ ਚਟਾਨ ਵਾਂਗ ਖੜ ਗਏ ਆ ਤੇ ਐਤਕੀ ਨਹੀਂ ਮੈਂ ਜਿੱਤਣ ਦਿੰਦਾ। ਮੈਂ ਰੱਬ ਤੋਂ ਡਰ ਕੇ ਉਦੋਂ ਰੈਲੀ 'ਚ ਕਿਹਾ ਸੀ ਕਿ ਮਿੱਤਰੋ, ਐਤਕੀ ਤੁਹਾਡੀਆਂ ਮੈਂ ਜੜ੍ਹਾਂ ਪੱਟ ਕੇ ਬਾਹਰ ਸੁੱਟਾਂਗਾ। ਔਰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਨੂੰ ਹਿੰਮਤ ਬਖਸ਼ੀ ਤੇ ਅਸੀਂ ਇਹਨਾਂ ਦੀਆਂ ਜੜ੍ਹਾਂ ਪੁੱਟ ਕੇ ਬਾਹਰ ਸੁੱਟੀਆਂ।
ਤਲਬੀਰ ਜੀ, ਇਹ ਵੀ ਲੋਕ ਕਹਿੰਦੇ ਆ ਹਲਕੇ ਦੇ ਮਜੀਠੇ ਦੇ ਕਿ ਤਲਬੀਰ ਜੀ ਸ਼ੁਰੂ ਤੋਂ ਹੀ ਜਿਹੜੇ ਆ ਆਮ ਲੋਕਾਂ ਦੇ ਵਿੱਚ ਵਿਚਰਦੇ ਰਹੇ ਆ, ਜਿਸ ਕਾਰਨ ਅਸੀਂ ਉਹਨਾਂ ਦੇ ਨਾਲ ਖੜੇ ਆ ਤੇ ਜਿੱਤ ਜਿਹੜੀ ਆ ਸਾਡੀ ਨਹੀਂ ਆ, ਤਲਬੀਰ ਗਿੱਲ ਦੀ ਆ।
ਨਹੀਂ, ਦੇਖੋ, ਇਹ ਜਿੱਤ ਜਿਹੜੀ ਹੈ ਮਜੀਠੇ ਹਲਕੇ ਦੀ ਜਿੱਤ ਹੈ, ਕੋਈ ਤਲਵੀਰ ਸਿੰਘ ਦੀ ਜਿੱਤ ਨਹੀਂ।
ਬੇਸ਼ੱਕ ਉਹ ਇਸ ਵਕਤ amm adami party ਦੇ ਵਿੱਚ ਨੇ।
ਇਹ ਸਾਡਾ ਜਿਹੜਾ ਹਰ ਇੱਕ ਵਰਕਰ ਆ, ਉਹ ਕੱਲਾ ਕੱਲਾ ਵਰਕਰ ਜਿਹੜਾ ਉੱਥੇ ਤਲਵੀਰ ਸਿੰਘ ਬਣ ਕੇ ਇਲੈਕਸ਼ਨ ਲੜਿਆ ਤੇ ਅੱਜ ਵੱਡੀ ਜਿੱਤ ਜਿਹੜੀ ਹੋਈ ਆ, ਸਾਨੂੰ ਬਹੁਤ ਖੁਸ਼ੀ ਆ। ਔਰ ਲੋਕਾਂ ਨੇ ਕਿਤੇ ਨਾ ਕਿਤੇ ਅੱਜ ਇਸ ਗੱਲ ਦਾ ਮਹਿਸੂਸ ਕੀਤਾ ਕਿ ਅਸੀਂ ਜਿਹੜੇ ਇੱਕ ਡਰਾਵੇ ਵਾਲਾ ਹਲਕਾ ਸੀਗਾ, ਉਹ ਬੜੀ ਸ਼ਰਮ ਵਾਲੀ ਗੱਲ ਆ ਕਿ ਇਹ ਜਿਹੜਾ ਹਲਕਾ ਜਿੱਥੇ akali dal ਬਹੁਤ ਵੱਡੇ ਪੱਧਰ ਤੇ ਜਿੱਤ ਰਿਹਾ, ਐਤਕੀ ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਆ, ਉਹ amm adami party ਦੀ।
ਪ੍ਰਧਾਨ ਸਾਹਿਬ ਵੱਲੋਂ ਵੱਡੀ ਰੈਲੀ ਵੀ ਕੀਤੀ ਗਈ ਮਜੀਠੀਆ ਵਿੱਚ, ਉਹ ਵੀ ਬੇਕਾਰ ਗਈ। ਇੱਥੋਂ ਤੱਕ ਕਿਹਾ ਗਿਆ, ਇੱਥੋਂ ਤੱਕ ਕਿਹਾ ਗਿਆ ਕਿ ਤਲਬੀਰ ਗਿੱਲ ਜੇ ਵਾਪਸ ਆਉਣਾ ਚਾਹਵੇ।
ਇਕੱਠ ਵੀ ਨਹੀਂ ਕਹਿੰਦੇ ਇੰਨਾ ਹੋਇਆ ਜਿੰਨਾ।
ਬਾਦਲ ਨੂੰ ਕਹਿਣਾ, ਜੇ ਤੂੰ ਮੇਰੀ ਪਾਰਟੀ ਚੋਂ ਨਾ ਤੇ ਆ ਜਾ।
ਸਰਦਾਰ talbir singh gill.
ਇੱਧਰ ਆਓ, ਇੱਧਰ ਆਓ, ਇੱਧਰ ਖਾਣੋ ਭਾਈ, ਖਾਣੋ।
ਭਾਜੀ ਇੱਧਰ ਆਓ, ਆਓ ਭਾਜੀ ਇੱਧਰ ਨੂੰ ਆਓ। ਉਹ ਬੱਲੇ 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 ਬੱਲੇ।
ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦਾ।